ਖਾਣਾ ਹੈ, ਚੱਪਲਾਂ ਨੂੰ ਚੁੱਕਿਓ ਉਹ ਵੀ ਤਾਰਾਂ ਹੀ ਖਰਾਬ।
ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਆ ਜਿਹੜੀਆਂ ਬਿਜਲੀ ਦੀਆਂ ਤਾਰਾਂ ਇੰਨੀਆਂ ਨੀਵੀਆਂ ਆ, ਜੇ ਬਾਈ ਚਾਂਸ ਕਿਤੇ ਮੀਂਹ ਹਨੇਰੀ ਆਵੇ, ਇਹ ਤਾਰਾਂ ਝੁੱਗੀ ਦੇ ਉੱਤੇ ਡਿੱਗ ਜਾਣ ਤੇ ਨੁਕਸਾਨ ਜਾਂ ਖਤਰਾ ਬਣਿਆ ਹੋਇਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹਦੇ ਬਾਰੇ ਅਸੀਂ ਮੁਰਾਦਪੁਰ ਵਾਰਡ ਨੰਬਰ ਨੌਂ, ਗਲੀ ਭਜਨ ਵਾਲੀ, ਨੇੜੇ ਨਿਰੰਕਾਰੀ ਭਵਨ ਵਾ। ਇਹਦੇ ਬਾਰੇ ਅਸੀਂ ਐਸਡੀਓ ਸਾਹਿਬ ਨੂੰ ਐਪਲੀਕੇਸ਼ਨ ਲਿਖ ਕੇ ਦਿੱਤੀ ਸਬ ਡਿਵੀਜ਼ਨ ਨੂੰ। ਇਹਨਾਂ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਮੁੜ ਕੇ ਅਸੀਂ ਐਸਸੀ ਸਾਹਿਬ ਨੂੰ ਵੀ ਲਿਖ ਕੇ ਦਿੱਤਾ। ਉਸ ਤੋਂ ਬਾਅਦ ਅਸੀਂ ਪਟਿਆਲੇ ਵੀ ਭੇਜਿਆ, ਫਿਰ ਇਹਨਾਂ ਦੇ ਮੰਤਰੀ ਸਾਹਿਬ ਨੂੰ ਭੇਜਿਆ, ਜਿਹਦਾ ਸਾਡੇ ਕੋਲ ਬਾਇਓਡਾਟਾ ਪੂਰੀ ਆ, ਫਾਈਲ ਵਾ, ਤਕਰੀਬਨ ਇਹਦਾ ਸੌ ਡੇਢ ਸੌ ਕਾਗਜ਼ ਵਾ ਇਹ ਫਾਈਲ ਦਾ ਜੀ, ਸੌ ਕਾਗਜ਼ ਤੇ ਪੱਕਾ ਵਾ ਮੇਰਾ। ਤੇ ਮੈਂ ਕਾਫੀ ਵਾਰ ਕਾਰਵਾਈਆਂ ਕੀਤੀਆਂ, ਉਸ ਤੋਂ ਬਾਅਦ ਮਹਿਕਮੇ ਨੇ ਕੋਈ ਕੰਮ ਨਹੀਂ ਕੀਤਾ। ਫਿਰ ਮੈਂ ਬਿਜਲੀ ਬੋਰਡ ਨੂੰ ਇੱਕ ਲੀਗਲ ਨੋਟਿਸ ਭੇਜਿਆ। ਲੀਗਲ ਨੋਟਿਸ ਭੇਜਣ ਤੋਂ ਬਾਅਦ ਵੀ ਇਹਨਾਂ ਦੇ ਸੱਠ ਦਿਨ ਦਾ ਨੋਟਿਸ ਭੇਜਿਆ, ਉੱਤੇ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਫਿਰ ਬਾਅਦ ਮੈਂ ਮਾਨਯੋਗ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਵਾ। ਇਹਨਾਂ ਨੂੰ ਹੁਣ ਅੱਠਵੇਂ ਮਹੀਨੇ ਦੀ ਤੀਹ ਤਰੀਕ ਪਈ ਸੀ ਤੇ ਅੱਗੇ ਕੇਸ ਜਿਹੜਾ ਸਾਡਾ ਚੱਲਣ ਦਿਆ ਵਾ। ਤੇ ਇਹਨਾਂ ਦੇ ਜਿੰਨੇ ਵੀ ਅਫਸਰ ਲੱਗੇ, ਮੈਂ ਤੇ ਕਹੂੰਗਾ ਕਿ ਸਿਫਾਰਸ਼ੀ ਲੱਗੇ ਆ, ਪਰ ਅਸੀਂ ਇਹਨਾਂ ਦੇ ਖਿਲਾਫ ਹੁਣ ਕੋਰਟ ਕੇਸ ਪਾ ਦਿੱਤਾ ਵਾ ਤੇ ਜੋ ਮਾਨਯੋਗ ਅਦਾਲਤ ਵੱਲੋਂ ਫੈਸਲਾ ਆਏਗਾ ਉਹ ਵੇਖਾਂਗੇ ਹੁਣ ਕੀ ਹੁੰਦਾ ਵਾ, ਕਿਉਂਕਿ ਅਸੀਂ ਇਹਨਾਂ ਨੂੰ ਬਹੁਤ ਵਾਰੀ ਕਹਿ ਚੁੱਕੇ। ਹੁਣ ਸਾਨੂੰ ਕਹਿੰਦੇ ਆ ਕੇਸ ਵਾਪਸ ਲੈ ਲਓ ਬਿਜਲੀ ਬੋਰਡ ਵਾਲੇ, ਪਰ ਅਸੀਂ ਕੇਸ ਵਾਪਸ ਨਹੀਂ ਲੈਣਾ, ਕਿਉਂਕਿ ਦੋ ਸਾਲ ਇਹਨਾਂ ਨੇ ਸਾਨੂੰ ਹੋ ਗਏ ਅਸੀਂ ਐਪਲੀਕੇਸ਼ਨਾਂ ਦਿੰਦਿਆਂ ਨੂੰ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ ਦੋ ਤੋਂ ਤਿੰਨ ਸਾਲ ਤੱਕ ਅਸੀਂ ਇਹਨਾਂ ਨਾਲ ਕੋਈ ਸਹਿਮਤੀ ਨਹੀਂ ਹੈ, ਜਦ ਤੱਕ ਇਹਨਾਂ ਦਾ ਸਾਡਾ ਪ੍ਰੋਪਰ ਕੰਮ ਨਹੀਂ ਕਰਦੇ। ਜਿੰਨਾ ਚਿਰ ਸਾਨੂੰ ਇਹਨਾਂ ਖੱਜਲ ਖਵਾਰ ਕੀਤਾ, ਉਨਾ ਚਿਰ ਹੀ ਅਸੀਂ ਹੁਣ ਇਹਨਾਂ ਨੂੰ ਖੱਜਲ ਖਵਾਰ ਕਰਾਂਗੇ। ਬਾਕੀ ਮੈਂ ਇੱਕ ਗੱਲ ਕਵਾਂਗਾ, ਕੋਈ ਵੀ ਮਹਿਕਮਾ ਅਗਰ ਕੰਮ ਨਹੀਂ ਨਾ ਕਰਦਾ ਤੇ ਇਹਨਾਂ ਦੇ ਖਿਲਾਫ ਧਰਨਾ ਨਾ ਲਾਓ, ਇਹਨਾਂ ਦੇ ਖਿਲਾਫ ਮਾਨਯੋਗ ਅਦਾਲਤ ਦੇ ਵਿੱਚ ਕੇਸ ਪਾਓ, ਪਰ ਕੇਸ ਵੀ ਇਹਨਾਂ ਦੇ ਬਾਈ ਨੇਮ ਨਾਂ ਤੇ ਪਾਓ। ਜਿਹੜਾ ਅਫਸਰ ਕੰਮ ਨਹੀਂ ਕਰਦਾ ਉਹਦੇ ਨਾਂ ਤੇ ਬਾਈ ਨੇਮ ਉਹਦੇ ਨਾਂ ਤੇ ਉੱਤੇ ਕੋਰਟ ਦੇ ਵਿੱਚ ਕੇਸ ਪਾਓ। ਉੱਦਾਂ ਇਹਨਾਂ ਦੀਆਂ ਚੀਕਾਂ ਵੱਜਣ ਨਾ ਵੱਜਣ, ਜਦੋਂ ਇਹਨਾਂ ਦੇ ਤਕਰੀਬਨ ਦੋ ਕੁ ਮਹੀਨੇ ਰਿਟਾਇਰਮੈਂਟ 'ਚ ਰਹਿ ਜਾਂਦੇ ਨਾ, ਉਦੋਂ ਇਹਨਾਂ ਦੇ ਖਿਲਾਫ ਜ਼ਰੂਰ ਕੋਰਟ 'ਚ ਕੇਸ ਪਾ ਦਿਓ ਜੇ ਨਹੀਂ ਕੰਮ ਕਰਦੇ ਜੀ। ਇਹਨਾਂ ਦਾ ਇਲਾਜ ਇਹੋ ਹੀ ਆ, ਹੋਰ ਇਹਨਾਂ ਦਾ ਇਲਾਜ ਕੋਈ ਨਹੀਂ ਹੈਗਾ। ਹਰ ਬੰਦਾ ਇੱਕ ਪੀਐਨ ਤੋਂ ਲਾ ਕੇ ਸੀਨੀਅਰ ਅਫਸਰਾਂ ਤੱਕ ਸਭ ਸਿਫਾਰਸ਼ੀ ਲੱਗੇ ਨੇ। ਕੋਈ ਕਿਸੇ ਨੂੰ ਕੋਈ ਡਰ ਨਹੀਂ ਆ, ਨਾ ਕਿਸੇ ਨੂੰ ਕੋਈ ਪਰੇਸ਼ਾਨੀ ਆ, ਨਾ ਕੋਈ ਐਪਲੀਕੇਸ਼ਨ ਤੇ ਕੋਈ ਕੰਮ ਕਰਦਾ ਆ। ਮੈਂ ਆਪਣਾ ਡੀਸੀ ਸੇ ਆਪਣੇ ਐਸਸੀ ਸਾਹਿਬ ਨੂੰ ਭੇਜੀਆਂ ਆ, ਮੈਂ ਲੀਗਲ ਨੋਟਿਸ ਭੇਜਿਆ, ਫਿਰ ਮੈਂ ਆਪਣੇ ਮੰਤਰੀ ਸਾਹਿਬ ਨੂੰ ਲੈਟਰਾਂ ਭੇਜੀਆਂ, ਸੱਠ ਦਿਨ ਦਾ ਮੈਂ ਨੋਟਿਸ ਵੀ ਭੇਜਿਆ, ਪਰ ਇਹਨਾਂ ਦੇ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਇਸ ਕਰਕੇ ਮੈਂ ਇਹ ਕਹਾਂਗਾ ਕਿ ਜਿੱਦਾਂ ਮੈਂ ਇਹਨਾਂ ਦੀ ਫਾਈਲ ਤਿਆਰ ਕੀਤੀ ਆ, ਹਰ ਬੰਦਾ ਹਰ ਮਹਿਕਮੇ ਦੀ ਇਸੇ ਤਰ੍ਹਾਂ ਫਾਈਲ ਤਿਆਰ ਕਰੋ ਤੇ ਇਹਨਾਂ ਨੂੰ ਜਿਹੜਾ ਐਂਡ ਵਾ, ਐਂਡ ਇਹਨਾਂ ਦਾ ਮਾਨਯੋਗ ਅਦਾਲਤ 'ਚ ਵਾ। ਜੇ ਥੋੜ੍ਹਾ ਬਹੁਤਾ ਇਹਨਾਂ ਦੀਆਂ ਕੋਈ ਸੁਧਰਨ ਦਾ, ਸੁਧਾਰ ਹੋਣ ਦੀ ਉਮੀਦ ਜਿਹੜੀ ਆ, ਉਹ ਮਾਨਯੋਗ ਅਦਾਲਤ 'ਚ ਕੇਸ ਪਾਇਆ ਹੋ ਸਕਦੀ ਆ। ਉੱਦਾਂ ਨਹੀਂ। ਹੁਣ ਸਾਨੂੰ ਕਹਿ ਰਹੇ ਆ ਕੇਸ ਵਾਪਸ ਲੈ ਲਓ। ਅਸੀਂ ਕਿਹਾ ਵੀ ਅਸੀਂ ਕੇਸ ਕੋਈ ਨਹੀਂ ਵਾਪਸ ਲੈਣਾ। ਤਾਰਾਂ ਤੁਸੀਂ ਵੇਖ ਹੀ ਲਈਆਂ ਕਿ ਜੇ ਕਿਸੇ ਦੀ ਝੁੱਗੀ ਝੌਂਪੜੀ ਦੇ ਵਿੱਚ ਗਰੀਬ ਆਦਮੀ ਰਹਿੰਦੇ ਨੇ, ਜੇ ਕੋਈ ਤਾਰ ਮਾੜੀ ਸਪਾਰਕ ਕਰ ਜੇ ਤੇ ਇਹ ਕਿਸੇ ਦੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਵਾ। ਕੇਸ ਅਸੀਂ ਕੀ ਵਾਪਸ ਲੈਣਾ, ਅਗਲੇ ਬੰਨੇ ਤੱਕ ਜਾ ਕੇ ਵੇਖ ਲਓ, ਇਹੀ ਹਾਲ ਵਾ। ਸਾਰੇ ਹੀ ਏਰੀਏ ਦੇ ਵਿੱਚ ਕੋਈ ਖੰਭੇ ਨਹੀਂ ਲੱਗੇ, ਕੋਈ ਬਿਜਲੀ ਬੋਰਡ ਨੇ ਆਪਣੇ ਆ ਜਿਹੜੇ ਬਕਸੇ ਲੱਗੇ ਮੀਟਰਾਂ ਵਾਲੇ, ਕੋਈ ਇਹਨਾਂ ਨੂੰ ਤਾਲਾ ਨਹੀਂ ਲਾਇਆ ਆ। ਬਸ ਇਹਨਾਂ ਦਾ ਹੱਲ ਇਹੋ ਹੀ ਆ ਵੀ ਇਹਨਾਂ ਤੇ ਕਾਰਵਾਈ ਠੋਕ ਕੇ ਕਰੋ। ਜਿਹੜਾ ਵੀ ਮਹਿਕਮੇ ਦਾ ਅਫਸਰ ਗਲਤ ਕਰਦਾ ਨਾ, ਉਹਨੂੰ ਬਸ ਕੋਰਟ ਤੱਕ ਘਸੀਟੋ ਪੂਰਾ ਰੀਝ ਦੇ ਨਾਲ। ਇਹਨਾਂ ਦਾ ਹੱਲ ਇਹੋ ਹੀ ਆ, ਹੋਰ ਇਹਨਾਂ ਦਾ ਹੱਲ ਕੋਈ ਨਹੀਂ। ਅਸੀਂ ਤੇ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਇੱਕੋ ਸਿਸਟਮ ਰੱਖਿਆ ਕਿ ਜਿਹੜੇ ਵੀ ਮਹਿਕਮੇ ਨੂੰ ਐਪਲੀਕੇਸ਼ਨ ਦੇਣੀ ਆ, ਉਹਦੀ ਇਸ ਤਰ੍ਹਾਂ ਫਾਈਲ ਤਿਆਰ ਕਰ ਲਓ ਪੂਰੀ, ਵੀ ਉਹਨੂੰ ਇੱਕ ਇੱਕ ਕਾਗਜ਼ ਦਿਖਾਓ। ਮੈਂ ਇਸ ਬਿਜਲੀ ਬੋਰਡ ਬਾਰੇ ਮੰਤਰੀਆਂ ਤੱਕ ਦਰਖਾਸਤਾਂ ਕੱਢਤੀਆਂ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇੱਥੋਂ ਪਤਾ ਲੱਗਦਾ ਵੀ ਉਸੇ ਸਿਫਾਰਸ਼ ਦੇ ਨਾਲ ਹੀ ਪੀਐਨ ਲੱਗਦਾ, ਉਸੇ ਸਿਫਾਰਸ਼ ਦੇ ਨਾਲ ਕਲਰਕ ਲੱਗਦਾ, ਉਸੇ ਸਿਫਾਰਸ਼ ਦੇ ਨਾਲ ਸੀਨੀਅਰ ਅਫਸਰ ਲੱਗਦਾ। ਡਰ ਕੋਈ ਕਿਸੇ ਨੂੰ ਕਿਸੇ ਦਾ ਨਹੀਂ ਹੈਗਾ। ਜੇ ਹੋਊਗਾ ਤੇ ਬਾਈ ਨੇਮ ਜਦੋਂ ਇਹਨਾਂ ਦੇ ਨਾਂ ਕੋਰਟ ਕੇਸ ਪਾਓਗੇ, ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਪਿਛਾਂਹ ਨੂੰ ਪੈਰ ਪੁੱਟਦੇ ਆ। ਉਹ ਵੀ ਤਾਂ ਪੁੱਟਦੇ ਆ ਕਿ ਜਿਹਦੀ ਕੋਈ ਇੱਕ ਦੋ ਮਹੀਨੇ ਰਿਟਾਇਰਮੈਂਟ 'ਚ ਰਹਿੰਦੇ ਹੋਣਗੇ। ਉੱਦਾਂ ਇਹਨਾਂ ਦੀ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਜਿਹੜਾ ਮਰਜ਼ੀ ਅਫਸਰ ਨੂੰ ਐਪਲੀਕੇਸ਼ਨ ਦਿਓ, ਕੰਮ ਕਰਕੇ ਕੋਈ ਰਾਜੀ ਨਹੀਂ ਹੈਗਾ।
ਬਹੁਤ ਬਹੁਤ ਧੰਨਵਾਦ ਜੀ।